ਅੱਜ ਲਾ ਰਹੇ ਹਾਂ ਵੀਰੋ ਆਪਾਂ ਮੱਕੀ ਨੂੰ ਪਾਣੀ, ਤੇ ਹੁਣ ਲਾਈਟ ਆਉਣ ਲੱਗ ਗਈ ਸਵੇਰੇ 4 ਵਜੇ। 4 ਵਜੇ ਉੱਠ ਕੇ ਆਪਾਂ ਹੁਣ ਮੱਕੀ ਨੂੰ ਪਾਣੀ ਸਟਾਰਟ ਕਰ ਦਿੰਦੇ ਹਾਂ, ਕਿਉਂ ਗਰਮੀ ਬਹੁਤ ਆ, ਮੱਕੀ ਨੂੰ ਪਾਣੀ ਦੀ ਬਹੁਤ ਜ਼ਰੂਰਤ ਪੈਂਦੀ ਆ। ਤੇ ਦਿਨੇ ਹੁਣ ਲਾਈਟ ਆਉਂਦੀ ਨਹੀਂ, ਕਣਕਾਂ ਪੱਕੀਆਂ ਪਈਆਂ ਨੇ, ਤਾਂ ਕਰਕੇ ਆਪਾਂ ਸਵੇਰਿਓਂ 4 ਵਜੇ ਆ ਕੇ ਪਾਣੀ ਲਾਉਣੇ ਆ ਮੱਕੀ ਨੂੰ। ਹੁਣ ਪਾਣੀ ਵੀ ਜਲਦੀ ਜਲਦੀ ਲਊਗੀ, ਕਿਉਂ ਗਰਮੀ ਜ਼ਿਆਦਾ ਹੋ ਗਈ। ਤੇ ਤੁਸੀਂ ਦੇਖ ਹੀ ਸਕਦੇ ਹੋਗੇ, ਪਾਣੀ ਆਪਣਾ ਚੱਲ ਰਿਹਾ ਹੈਗਾ। ਚਲੋ ਊਂ ਤਾਂ ਠੀਕ ਆ, ਹੁਣ ਸਵੇਰੇ 4 ਵਜੇ ਲਾਈਟ ਆਉਂਦੀ ਆ ਤੇ 8 ਵਜੇ ਭੱਜ ਜਾਂਦੀ ਆ। ਸਵੇਰੇ ਸਵੇਰੇ ਕੰਮ ਹੋ ਜਾਂਦਾ ਗਾ। ਲਓ ਜੀ, ਤੁਸੀਂ ਕੁਦਰਤ ਦਾ ਕਮਾਲ ਦੇਖ ਲਓ ਵੀ ਰਾਤ ਨੂੰ ਤਰੇਲ ਪੈਂਦੀ ਹੈਗੀ। ਜਿਹੜੀ ਤਰੇਲ ਪੈਂਦੀ ਹੈ, ਇਹਦਾ ਪਾਣੀ ਜੜ੍ਹ 'ਚ ਆ ਜਾਂਦਾ ਹੈ ਨਾ। ਦੇਖੋ ਕੁਦਰਤ ਦੀ ਕਿੱਡੀ ਵੱਡੀ ਰਚਨਾ ਗੀ ਵੀ ਕੁਦਰਤ ਆਪਣੇ ਆਪ, ਦੇਖੋ ਤੁਸੀਂ, ਬੂਟੇ ਨੂੰ ਪਾਣੀ ਦਿੰਦੀ ਹੈਗੀ। ਆਪਾਂ ਨੂੰ ਐਂ ਲੱਗਦਾ ਵੀ ਪਾਣੀ ਜੇ ਹੁਣ ਆਪਾਂ ਦਿੰਦੇ ਹਾਂ ਤਾਂਹੀਓ ਪਾਣੀ ਆਉਂਦਾ ਗਾ। ਚਲੋ ਭਰਪੂਰ ਮਾਤਰਾ 'ਚ ਤਾਂ ਨਹੀਂ ਮਿਲਦਾ, ਪਰ ਕੁਦਰਤ ਨੇ ਆਪਣਾ ਸਿਸਟਮ ਤਾਂ ਬਣਾਇਆ ਹੋਇਆ ਨਾ ਵੀ ਬੂਟੇ ਦੀ ਜੜ੍ਹ ਤੱਕ ਪਾਣੀ ਕਿਵੇਂ ਪਹੁੰਚਾਉਣਾ ਗਾ। ਆਹ ਵਾਲੀ ਬਰੀਕ ਮੱਖੀ ਆ ਜੀ, ਜਿਹੜੀ ਆਪਣੀ ਮੱਕੀ ਦੀ ਗੋਭ ਨੂੰ ਖਾਂਦੀ ਆ। ਸਵੇਰ ਦੇ ਹੁਣ 6:30 ਹੋ ਗਏ ਵੀਰੋ। ਆਪਾਂ ਲੱਗੇ ਤੇ ਸਵੇਰਿਓਂ 4 ਵਜੇ, 4 ਵਜੇ ਉੱਠੇ ਤੇ ਡੰਗਰਾਂ ਨੂੰ ਕੱਖ ਪਾਏ ਤੇ ਫਿਰ 4:30 ਵਜੇ ਲਾਈਟ ਆ ਗਈ ਤੇ ਆਪਾਂ ਮੱਕੀ ਰਮਾਉਣ ਲੱਗ ਗਏ ਤੇ। ਤੇ ਹੁਣ ਹਾੜ੍ਹੀ ਦਾ ਸੀਜ਼ਨ ਆ ਗਿਆ, ਲਾਈਟ ਹੁਣ ਸਵੇਰੋਂ 4 ਵਜੇ ਤੋਂ ਲੈ ਕੇ 8:30 ਵਜੇ, 8 ਵਜੇ ਤੱਕ ਹੀ ਚੱਲਿਆ ਕਰੂਗੀ। ਤਾਂ ਕਰਕੇ ਹੁਣ ਸਵੇਰੇ ਸਵੇਰੇ ਪਾਣੀ ਲਾਉਣਾ ਪੈਂਦਾ ਮੱਕੀ ਨੂੰ। ਤੇ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਨੇ। ਗੁਰਦੁਆਰਾ ਸਾਹਿਬ ਆਪਣੇ ਖੇਤ ਦੇ ਨਜ਼ਦੀਕ ਹੈ।
ਤੁਸੀਂ ਇਸ ਤਰ੍ਹਾਂ ਦੇਖੋ ਕਿਵੇਂ ਸਕੂਨ ਆਉਂਦਾ ਪਿੰਡਾਂ ਵਿੱਚ। ਚਲੋ ਜੋ ਤਾਂ ਅਜੇ ਵੀ ਇੱਧਰ ਪੰਜਾਬ 'ਚ ਰਹਿੰਦੇ ਨੇ, ਉਹ ਤਾਂ ਇਹ ਕੁਦਰਤ ਦਾ ਨਜ਼ਾਰਾ ਦੇਖ ਲੈਂਦੇ ਨੇ ਹਰ ਰੋਜ਼। ਜੋ ਵਿਦੇਸ਼ਾਂ ਚਲੇ ਗਏ, ਉਹ ਤਾਂ ਬਾਈ ਹੁਣ ਯਾਦਾਂ 'ਚ ਹੀ ਦੇਖ ਸਕਦੇ ਨੇ। ਜਿਹੜੇ ਇਹ ਆਨੰਦ ਨੇ, ਸਵੇਰੇ ਉੱਠ ਕੇ ਗੁਰਬਾਣੀ ਕੰਨਾਂ 'ਚ ਪੈਣੀ, ਪਰ ਉਹਨੂੰ ਵਿਦੇਸ਼ ਜਾ ਕੇ ਬਹੁਤ ਮਿਸ ਕਰਦੇ ਨੇ। ਮੇਰੇ ਹਿਸਾਬ ਨਾਲ ਤਾਂ ਇਸ ਨਾਲੋਂ ਵੱਡੀ ਜੰਨਤ ਇਸ ਧਰਤੀ ਤੇ ਨਹੀਂ ਹੋਣੀ, ਜਿਹੜੀ ਪੰਜਾਬ 'ਚ ਆ ਗਈ। ਇਸ ਤਰ੍ਹਾਂ ਦਾ ਵਾਤਾਵਰਨ ਤੇ ਇਸ ਤਰ੍ਹਾਂ ਦੇ ਮੌਸਮ ਸਾਰੇ, ਗਰਮੀ, ਸਰਦੀ, ਬਸੰਤ ਰੁੱਤ। ਦੇਖੋ ਕਿਸ ਤਰ੍ਹਾਂ ਜਾਨਵਰ ਚੱਲੇ ਨੇ। ਲਓ ਜੀ, ਹੁਣ ਗੁਰਦੁਆਰਾ ਸਾਹਿਬ ਤੋਂ ਹੁਕਮਨਾਮਾ ਲੈ ਲਓ ਤੇ ਵਾਹਿਗੁਰੂ ਬੋਲਦੇ ਆ ਜੀ।
ਵਾਹਿਗੁਰੂ ਸਾਹਿਬ ਜੀਓ। ਘਰ ਜੀਅਰੇ ਟੇਕ ਤੂੰ, ਵਾਹਿਗੁਰੂ ਦਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਹੋਇ ਦਿਆਲ ਕਿਰਪਾਲ ਪ੍ਰਭ ਠਾਕੁਰ, ਆਪੇ ਸੁਣੈ ਬੇਨਤੀ। ਪੂਰਾ ਸਤਿਗੁਰ ਮੇਲ ਮਿਲਾਵੈ, ਸਭ ਦੂਜੈ ਮਨ ਕੀ ਚਿੰਤੀ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ, ਘਰ ਤੀਜਾ ਦੁਪਦ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਮ ਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰ ਇਸਨਾਨਾ, ਗੁਰ ਪੂਰੇ ਕੀਨੇ ਦਾਨਾ। ਰਾਮ ਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ।
ਨਿਰਮਲ ਹੋਏ ਕਰ ਇਸਨਾਨਾ, ਗੁਰ ਪੂਰੇ ਕੀਨੇ ਦਾਨਾ। ਸਭ ਕੁਸਲ ਖੇਮ ਪ੍ਰਭ ਥਾਰੇ, ਸਹੀ ਸਲਾਮਤ ਸਭ ਦੋਖ ਵਾਰੇ, ਗੁਰ ਕਾ ਸ਼ਬਦ ਵਿਚਾਰੇ। ਰਹਾਉ। ਸਾਧ ਸੰਗ ਮਲ ਲਾਥੀ, ਪਾਰਬ੍ਰਹਮ ਭਇਓ ਸਾਥੀ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਸਾਧ ਸੰਗ ਮਲ ਲਾਥੀ, ਪਾਰਬ੍ਰਹਮ ਭਇਓ ਸਾਥੀ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਲਓ ਜੀ, ਆਨੰਦ ਫਿਰ ਚੜ੍ਹਦੇ ਸੂਰਜ ਦਾ। ਸੂਰਜ ਚੜ੍ਹ ਗਿਆ ਹੁਣ ਤੇ ਧੁੱਪ ਵਾਲਾ ਟਾਈਮ ਸ਼ੁਰੂ ਹੋ ਗਿਆ। ਆਪਣਾ ਪਾਣੀ ਵੀ ਹੁਣ ਤਾਂ ਨੇੜੇ ਲੱਗ ਗਿਆ। ਹਜੇ ਲਾਈਟ ਤਾਂ ਸ਼ਾਇਦ ਚੱਲੂਗੀ ਹੋਰ ਟਾਈਮ। ਤੇ ਪਾਣੀ ਦਾ ਕੰਮ ਆਪਣਾ ਲਗਭਗ ਨੇੜੇ ਹੀ ਹੈਗਾ, ਨਿਬੜਨ ਵਾਲੀ ਹੈਗਾ। ਤੇ ਆਪਾਂ ਕਰਦੇ ਹਾਂ ਆਪਣੇ ਬਲੌਗ ਦਾ ਇੱਥੇ ਹੀ ਐਂਡ। ਧੰਨਵਾਦ ਜੀ।